ਕੋ ਜੀ ਮੁੰਡਿਆਂ ਦਾ ਹਾਲ ਓਪਨਲੀ ਵੈਪਨ ਫੜਿਆ ਆ ਮੁੰਡੇ ਨੇ ਚੱਲ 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 ਕੱਟ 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 ਤੇਰੀ ਜੀ ਸਰ ਜਿਹੜੀ ਪ੍ਰੈਸ ਕਾਨਫਰੈਂਸ ਅੱਜ ਦੀ ਜਿਹੜੀ ਅਸੀਂ ਪ੍ਰੈਸ ਕਾਨਫਰੈਂਸ ਕਰ ਰਹੇ ਆ ਉਹ ਤੁਹਾਨੂੰ ਸਾਰਿਆਂ ਨੂੰ ਪਤਾ ਹੀ ਹੈਗਾ ਕਿ ਪਰਸੋਂ ਇੱਕ ਬਹੁਤ ਜ਼ਿਆਦਾ ਵੀਡੀਓ ਵਾਇਰਲ ਹੋਈ ਸੀ ਜਿਹੜੀ ਆਪਣੀ ਕ੍ਰਿਸਮਸ ਦੇ ਦੇ ਉੱਤੇ ਕਿ ਤਿੰਨ ਟ੍ਰਿਪਲ ਰਾਈਡਿੰਗ ਕਰਦੇ ਹੋਏ ਮੁੰਡੇ ਇੱਕ ਵੈਪਨ ਜਿਹੜੇ ਚ ਲੈ ਰਾ ਰਹੇ ਸੀ ਉਹ ਕ੍ਰੈਸੀ ਚੌਂਕ ਸੀ ਸੀਗਾ ਇਹ ਵੀਡੀਓ ਬਹੁਤ ਜ਼ਿਆਦਾ ਵਾਇਰਲ ਹੋ ਗਈ ਔਰ ਇਮੀਡੀਏਟਲੀ ਜਿਹੜਾ ਸੀਗਾ ਸੀਪੀ ਸਾਹਿਬ ਨੇ ਇਹਦਾ ਸਖਤ ਨੋਟਿਸ ਲਿਆ ਔਰ ਅਸੀਂ ਇਮੀਡੀਏਟਲੀ ਇਹਨੂੰ ਜਿੱਦਾਂ ਵੀ ਸਾਡੇ ਨੋਟਿਸ ਚ ਆਈ ਇਹਨੂੰ ਅਸੀਂ ਇਹਨੂੰ ਜਿਹੜੀ ਹੈਗੀ ਆਪਣੀ ਇਨਵੈਸਟੀਗੇਸ਼ਨ ਸਟਾਰਟ ਕਰਤੀ ਕੀਤਾ ਔਰ ਉਸ ਮੋਟਰਸਾਈਕਲ ਦੇ ਨੰਬਰ ਨੂੰ ਫਾਲੋਅ ਅਪ ਕਰਦੇ ਆ ਪਤਾ ਲੱਗਾ ਕਿ ਜਿਹੜਾ ਨੰਬਰ ਜਿਹੜਾ ਸੀਗਾ ਇਹਨਾਂ ਦਾ ਕਿਸੇ ਹੋਰ ਮੋਟਰਸਾਈਕਲ ਨੂੰ ਵੀ ਲੱਗਾ ਹੋਇਆ ਸੀ ਉਹ ਵੀ ਮੋਟਰਸਾਈਕਲ ਜਿਹੜਾ ਸੀਗਾ ਅਸੀਂ ਵੇਰਵੇ ਕੇ ਟ੍ਰੇਸ ਕਰ ਲਿਆ ਹੈ ਸੋ ਇਹਦੇ ਵਿੱਚ ਜਿਹੜੇ ਤਿੰਨ ਬੰਦੇ ਜਿਹੜਾ ਗਗਨਦੀਪ ਸੀਗਾ ਕਬੀਰ ਸਿੰਘ ਦਿਲਰਾਜ ਸਿੰਘ ਸੀਗਾ ਇਹ ਤਿੰਨੇ ਬੰਦੇ ਜਿਹੜੇ ਸੀਗੇ ਇਹ ਇੱਥੇ ਆਪਣੇ ਵੰਡਰ ਕਾਰਨਲ ਚੱਲ ਰਿਹਾ ਹੈਗਾ ਰੰਜੀ ਟੈਪਨੀਓ ਯੂਟਿਊਬ ਬਲੌਗ ਦੇ ਵਿੱਚ ਉੱਥੇ ਆਏ ਸੀਗੇ ਤੇ ਉੱਥੇ ਇਹਨਾਂ ਨੇ ਜਿਹੜਾ ਇੱਕ ਸੀਗਾ ਟॉय ਪਿਸਟਲ ਜਿਹਨੂੰ ਕਹਿੰਦੇ ਖਡਾਉਣਾ ਪਿਸਟਲ ਜਿਹੜਾ ਹੈਗਾ ਉਹ ਇਹਨਾਂ ਨੇ ਉੱਥੋਂ ਖਰੀਦਿਆ ਸੀਗਾ ਔਰ ਖਰੀਦਦੇ ਹੋਏ ਜਦੋਂ ਇਹ ਜਾ ਰਹੇ ਸੀਗੇ ਤੇ ਉਦੋਂ ਮੁੰਡੇ ਨੇ ਕਿਸੇ ਦਾ ਹੱਥ ਕੱਢ ਲਿਆ ਤੇ ਇਹਦੀ ਜਿਹੜੀ ਵੀਡੀਓ ਪਿੱਛੋਂ ਜਿਹੜੀ ਸੀਗੀ ਉਹ ਬਣਾਈ ਗਈ ਹੈ ਗੱਡੀ ਦੇ ਵਿੱਚ ਔਰ ਇਹ ਜਿਹੜੀ ਵੀਡੀਓ ਫਿਰ ਵਾਇਰਲ ਹੋ ਗਈ ਸੋ ਇਮੀਡੀਏਟਲੀ ਸਾਰੀ ਇਨਵੈਸਟੀਗੇਸ਼ਨ ਕਰਕੇ ਤਿੰਨਾਂ ਬੰਦਿਆਂ ਨੂੰ ਜਿਹੜਾ ਹੈਗਾ ਅਸੀਂ ਜਿਹੜਾ ਹੈਗਾ ਹੈ ਫੜ ਲਿਆ ਹੈਗਾ ਔਰ ਇਹਨਾਂ ਦੇ ਕੋਲੋਂ ਜਿਹੜਾ ਘਟਾਉਣਾ ਪਿਸਤੌਲ ਸੀਗਾ ਉਹ ਵੀ ਚੰਗੀ ਤਰ੍ਹਾਂ ਚੈੱਕ ਕਰਕੇ ਵੈਰੀਫਾਈ ਕਰਕੇ ਆਪਣੀ ਟੈਕਨੀਕਲੀ ਜਿਹੜੇ ਹੈਗੇ ਸਾਡੇ ਆਰਮਰ ਰੂਨ ਤੋਂ ਵੀ ਚੈੱਕ ਕਰਵਾ ਕੇ ਪਤਾ ਕਰ ਲਿਆ ਕਿ ਵਾਕੇ ਹੀ ਘਟਾਉਣਾ ਪਿਸਤੌਲ ਸੀਗਾ ਸੋ ਇਸ ਤਰ੍ਹਾਂ ਕਰਕੇ ਜਿਹੜਾ ਬੜਾ ਵੱਡਾ ਇੱਕ ਆਪਣਾ ਸੋਸ਼ਲ ਮੀਡੀਆ ਦੇ ਉੱਤੇ ਚੱਲ ਰਿਹਾ ਸੀਗਾ ਕਿ ਆਪਣ ਉਸ ਸਾਡੇ ਵਿੱਚ ਹਥਿਆਰ ਕਮਾ ਕੇ ਲੈ ਕੇ ਆ ਜਿੱਦਾਂ ਸੀ ਪਿਸਾਰਨ ਜਿਹੜੀ ਜੀਓ ਟੋਲਰੈਂਸ ਟੂਵਰਡਸ ਜਿਹੜੀ ਆ ਆਮ ਤਖਤੇ ਹੈਗੀ ਆ ਕਿ ਕੋਈ ਵੀ ਬੰਦਾ ਜਿਹੜਾ ਇਦਾਂ ਬੈਸ਼ਤ ਪਾਉਂਦਾ ਜਾਂ ਕੁਛ ਵੀ ਕਰਦਾ ਉਹਨੂੰ ਜਿਹੜਾ ਇਮੀਡੀਏਟਲੀ ਸਖਤ ਕਾਰਵਾਈ ਕਰਦੇ ਹੋਏ ਜਿਹੜਾ ਤਿੰਨਾਂ ਨੂੰ ਜਿਹੜਾ ਹੈਗਾ ਅਸੀਂ ਰਾਉਂਡ ਅਪ ਕਰਕੇ ਪੁਸ਼ਟੀ ਕੀਤੀ ਹੋਰਾਂ ਦਾ ਖਡਾਉਣਾ ਪਸਤਾਉ ਜਿਹੜਾ ਸੀਗਾ ਉਹ ਵੀ ਕਰ ਲਿਆ ਉਹ ਸਾਧੇ ਸਾਧ ਮੈਂ ਤੁਹਾਨੂੰ ਸਾਰਿਆਂ ਨੂੰ ਅਪੀਲ ਕਰਨਾ ਕਿ ਜਦੋਂ ਵੀ ਕੋਈ ਐਸੀ ਇਨਫੋਰਮੇਸ਼ਨ ਤੁਸੀਂ ਸ਼ੇਅਰ ਕਰਦੇ ਹੋ ਉਹ ਥੋੜੀ ਜੀ ਮਤ ਕੇ ਦੀ ਜਿਹੜੀ ਹੈਗੀ ਆ ਵੈਰੀਫਿਕੇਸ਼ਨ ਜਿਹੜੀ ਹੈੀ ਜ਼ਰੂਰ ਕਰਨਾ ਸਰ ਇਹ ਕਿੱਥੋਂ ਦੇ ਰਹਿਣ ਵਾਲੇ ਅਦਰਵਾਈਜ਼ ਕੀ ਕਰਦੇ ਨੇ ਸਟੂਡੈਂਟ ਨੇ ਜਾਂ ਕਾਰ ਇਹ ਜਿਹੜਾ ਗਗਨਦੀਪ ਹੈਗਾ ਇਹ 21 ਸਾਲਾਂ ਦਾ ਹੈ ਤਰਨਤਾਰਨ ਰੋਡ ਦਾ ਹੈਗਾ ਜੀ ਗੁਰੂ ਨਾਨਕ ਕਲੋਨੀ ਦਾ ਕਬੀਰ ਜਿਹੜਾ ਹੈ ਕੋਟ ਮੰਗਲ ਸਿੰਘ ਦਾ ਹੈਗਾ ਤੇ ਦਿਲਰਾਜ ਜਿਹੜਾ ਹੈਗਾ ਇਹ ਗਲੀ ਨੰਬਰ 2 ਜਿਹੜਾ ਹੈਗਾ ਬਾਬਾ ਦੀਪ ਸਿੰਘ ਕਲੋਨੀ ਤਰਨਤਾਰਨ ਰੋਡ ਦੇ ਤਿੰਨੇ ਹੈਗੇ ਨੇ ਇਹ ਤਿੰਨੇ ਹੀ ਆਪਣੇ ਪ੍ਰਾਈਵੇਟ ਕੰਮ ਕਰਦੇ ਨੇ ਤੇ ਇਹਨਾਂ ਦੀ ਉਮਰ ਜਿਹੜੀ ਹੈਗੀ ਆ 20 ਤੋਂ 22-23 ਸਾਲ ਦੀ ਹੈਗੀ ਜੀ ਤੇ ਆਦਰਵਾਇਸ ਇਹਨਾਂ ਨੇ ਕਿਉਂਕਿ ਲਹਿਰਾਂ ਦਾ ਕੱਢਣ ਦਾ ਕਾਰਨ ਹੈ ਨਾ ਇਸੀਗਾ ਕੋ فی ਉਹ ਬੈਠੇ ਤੇ ਉਹ ਸਾਈਕਲ ਜਿਹੜਾ ਪਿੱਛੇ ਬੰਦਾ ਸੀਗਾ ਜੋ ਉਹਨਾਂ ਨੇ ਇਨੀਸ਼ੀਅਲ ਪੁਛਗਿਛ ਤੋਂ ਦੱਸਿਆ ਹੈਗਾ ਕਿ ਇਹ ਜਿਹੜੇ ਸੀਗੇ ਉਹਨਾਂ ਨੇ ਇੱਕ ਟੁਆਇ ਪਿਸਤਲ ਲਿਆ ਹੋਇਆ ਸੀ ਜਿਹੜਾ ਪਿੱਛੇ ਬੰਦਾ ਬੈਠਾ ਸੀਗਾ ਉਹਨੇ ਆਪਣਾ ਹੈਂਡ ਚੇਂਜ ਕੀਤਾ ਜਦੋਂ ਹੈਂਡ ਚੇਂਜ ਕੀਤਾ ਤੇ ਉਹਦਾ ਜਿਹੜਾ ਸੀਗਾ ਰਾਈਟ ਹੈਂਡ ਸਾਈਡ ਤੋਂ ਜਿਹੜਾ ਪਿਸਤੌਲ ਵਿਖਾਇਆ ਗਿਆ ਔਰ ਇਮੀਡੀਏਟਲੀ ਵਾਕਿਆ ਤੁਹਾਡੇ ਵਾਲੀ ਗੱਲ ਸਹੀ ਆ ਇਮੀਡੀਏਟਲੀ ਆਪਾਂ ਵੀਡੀਓ ਵੇਖੀਏ ਤੇ ਵੀਡੀਓ ਵੇਖਦੇ ਇਸੇ ਤਰੀਕੇ ਨਾਲ ਹੀ ਲੱਗਦਾ ਆ ਕਿ ਜਿਹੜਾ ਇਹ ਵਾਕਿਆ ਹੀ ਜਿਹੜਾ ਹੈਗਾ ਮਤਲਬ ਕਿ ਪਿਸਤਲ ਜਿਹੜਾ ਹੈਗਾ ਆ ਉਹ ਕੱਢਿਆ ਗਿਆ ਔਰ ਬਦਮਾ ਬਿਲਕੁਲ ਸਹੀ ਗੱਲ ਹੈ ਤੁਹਾਡੀ ਜਿਹੜਾ ਉਹਦਾ ਗੈਸਚਰ ਸੀਗਾ ਉਹ ਇਸ ਤਰ੍ਹਾਂ ਦਾ ਹੀ ਸ਼ੋਅ ਹੁੰਦਾ ਆ ਵੀ ਇਸ ਤੋਂ ਲੱਗਦਾ ਪੀ ਇਹ ਜਿਹੜਾ ਬਦਮਾਸ਼ੀ ਚ ਹਵਾ ਕਰਨਾ ਹੈ ਸਰ ਸਾਰੇ ਅੰਗੂਠ ਮਰ ਤਿੰਨਾਂ ਦੇ ਕੀ ਆ ਬਾਈ ਸਾਹਿਬ ਦੇ ਕਰੀਬ ਹੈ ਪੜਦੇ ਵੀ ਹੋਣਗੇ ਜਾਂ ਕੁਝ ਕਰਦੇ ਹੋਣਗੇ ਐਸਾ ਹੀ ਪ੍ਰਾਈਵੇਟ ਕੰਮ ਦਾ ਆ ਕੰਮ ਤੇ ਕੀ ਹੈ ਕਿਸੇ ਨੂੰ ਫੋਲੋ ਕਰ ਰਹੀ ਸੀ ਜਾਂ ਫਿਰ ਉਦੋਂ ਹੀ ਕਿ ਉਹ ਇੱਕ ਮਨਸ਼ਾ ਸੀ ਕੀ ਮਨਸ਼ਾ ਕੀ ਰੋਡੋਪਸਟੋਲ ਖਰੀਦ ਕੇ ਆ ਉਹ ਇਹੜਾ ਇੱਕ ਜਿਹੜੀ ਐਸ ਜਿੱਦਾਂ ਆਪਾਂ ਬੱਚੇ ਚ ਖੜਾਉਣਾ ਪਿਸਤੌਲ ਕੋਈ ਖਰੀਦਦੇ ਉਹਨਾਂ ਨੂੰ ਅੱਛਾ ਲੱਗਾ ਉਹਨਾਂ ਨੇ ਉਹਨਾਂ ਨੂੰ ਖਰੀਦ ਲਿਆ ਔਰ ਉਹ ਲੈ ਕੇ ਜਾ ਰਹੇ ਸੀ ਜਿੱਦਾਂ ਤੁਸੀਂ ਬਿਲਕੁਲ ਸਹੀ ਕਹਿ ਰਹੇ ਹੋ ਮਨਸ਼ਾ ਉਹਨਾਂ ਦੀ ਕੋਈ ਗਲਤ ਨਹੀਂ ਸੀ ਜੋ ਹੁਣ ਤੱਕ ਦੀ ਸਾਡੀ ਪ੍ਰੀਮੀਅਮਲੀ ਇਨਵੈਸਟੀਗੇਸ਼ਨ ਇਹ ਵੀ ਕੋਈ ਮਾਮਲਾ ਨਹੀਂ ਦਰਜ ਕੀਤਾ ਗਿਆ ਨਹੀਂ ਇਹਨਾਂ ਦੇ ਜੇ ਜੇ ਐਡਾ ਵੱਡਾ ਕੰਮ ਕੀਤਾ ਇਹਨਾਂ ਨੂੰ ਛੋਟੀ ਚੀਜ਼ ਮੈਂ ਸਾਰਿਆਂ ਨੂੰ ਤੁਹਾਨੂੰ ਅਪੀਲ ਕਰਦਾ ਵੀ ਕੋਈ ਵੀ ਜਦੋਂ ਵੈਪਨ ਕਿਸੇ ਨੂੰ ਦਿਖਾਉਂਦੇ ਹੋ ਕੋਈ ਸੈnsਿਟੀਵਿਟੀ ਹੁੰਦੀ ਹੈ ਤੇ ਉਹਦੇ ਨਾਲ ਸਾਰਾ ਮਾਹੌਲ ਇੱਕਦਰੀ ਜਿਹੜਾ ਹੈ ਖਰਾਬ ਹੁੰਦਾ ਸੋ ਪ੍ਰੀਵੈਂਟਿਵ ਐਕਸ਼ਨ ਅਸੀਂ ਇਹਨਾਂ ਦਾ ਜ਼ਰੂਰੀ ਹੈ ਪਰ ਪੱਛਾ ਕੋਈ 750 ਕੋਈ ਕਿਸ ਤਰ੍ਹਾਂ ਦੀ ਕੋਈ ਕੋਈ ਵੀ ਹਾਂ ਨਹੀਂ ਪ੍ਰੋਵੈਂਟਿਵ ਐਕਸ਼ਨ 750 ਕੀਤੀ ਗਈ ਹੈ ਨੇ ਪ੍ਰੋਵੈਂਟਿਵ ਅਰੈਸਟ ਕੀਤਾ ਗਿਆ ਪਰ ਇਹਨਾਂ ਨੂੰ ਅਸੀਂ ਤੁਹਾਨੂੰ ਸਾਰਿਆਂ ਨੂੰ ਵਾਰਨ ਕਰਦੇ ਹਾਂ ਵੀ ਕੋਈ ਵੀ ਬੰਦਾ ਜਿਹੜਾ ਹੈਗਾ ਆਪਣਾ ਵੈਪਰ ਜੇ ਇਸ ਤਰ੍ਹਾਂ ਕੋਈ ਕਰੇਗਾ ਤੇ ਉਹਦੇ ਖਿਲਾਫ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਏਗੀ ਸਮਝ ਲਓ ਉਸੇ ਕਿ ਇੱਕ ਤਰ੍ਹਾਂ ਦਾ ਸਮਝੋ ਕੋਈ ਇੱਕ ਤਰ੍ਹਾਂ ਜਿਸ ਤਰ੍ਹਾਂ ਪਿੱਛੇ ਮੁੜ ਕੇ ਦੇਖਦਾ ਆਪਾਂ ਦੁਨੀਆਂ ਬਹੁਤ ਜ਼ਾਲਰ ਕਰ ਰਹੀ ਹੈ ਕੋਈ ਪਹਿਲੇ ਪਰਚੇ ਵੀ ਲਿਆ ਰਿਹਾ ਤੇ ਕੋਈ ਨਹੀਂ ਪਹਿਲਾਂ ਇਹਨਾਂ ਦਾ ਕੋਈ ਕ੍ਰਾਈਮ ਨਹੀਂ ਹੈ ਬਸ ਸੋਸ਼ਲ ਮੀਡੀਆ ਦੇ ਚੱਕਰ ਜੇ ਰਹੇ ਸੋਸ਼ਲ ਮੀਡੀਆ ਵੀ ਕਹਿ ਸਕਦੇ ਆ ਇੱਕ ਇੱਕ ਮੂਵਮੈਂਟ ਜਿਹੜੀ ਨਾ ਉਹ ਵੀਡੀਓ ਤੇ ਕਲਿੱਕ ਇਸ ਤਰ੍ਹਾਂ ਬਣੀ ਤੇ ਉਹ ਹਾਫ ਭਾਅ ਵੀ ਬਿਲਕੁਲ ਤੁਸੀਂ ਸਹੀ ਕਿਹਾ ਵੀ ਉਹਨਾਂ ਦੇ ਹਾਫ ਭਾਅ ਜਿਹੜੇ ਸੀਗੇ ਉਹ ਮੈਚ ਕਰ ਗਏ ਉਸ ਤਰ੍ਹਾਂ ਜਿਹੜੇ ਮਤਲਬ ਕਿ ਉਹਨਾਂ ਦਾ ਗੈਸੇ ਸੀਗਾ ਬਦਮਾਸ਼ੀ ਟਾਈਪ ਸੀਗਾ ਸੋ ਅਲਟੀਮੇਟਲੀ ਇਹਨੇ ਬੜੀ ਜ਼ਿਆਦਾ ਇਮੀਡੀਏਟਲੀ ਤੁਹਾਨੂੰ ਪਤਾ ਕਿ ਸਾਰੇ ਬੜੀ ਜਿੱਤੀ ਵਾਇਰਲ ਹੋਈ ਆਲਓਵ ਔਰ ਸਾਨੂੰ ਬੜੀ ਮਤਲਬ ਕਿ ਖੁਸ਼ੀ ਆ ਕਿ ਅਸੀਂ ਇਹਨੂੰ ਬੜੀ ਛੇਤੀ ਟਰੇਸ ਕਰ ਲਿਆ ਤੇ ਤੁਹਾਡੇ ਸਾਹਮਣੇ ਆ ਕੇ ਇਹਨੂੰ ਅਸੀਂ ਕਲੈਰੀਫਾਈ ਕਰ ਰਹੇ ਹਾਂ। ਮਾਫੀ ਉੱਤਰ ਗਿਆ। ਸਿਕਿਉਰਿਟੀ ਪਲੇਟਾਂ ਦੀ ਗੱਲ ਕੀਤੀ ਜਾਂਦੀ ਜੀ ਹਰ ਇੱਕ ਵਾਨ ਉਸ ਸਿਕਿਉਰਿਟੀ ਪਲੇਟ ਇਹਨਾਂ ਦੇ ਸਿਕਿਉਰਿਟੀ ਪਲੇਟ ਵੀ ਨਹੀਂ ਲੱਗੀ ਹੋਈ ਉਹ ਮੋਟਰਸਾਈਕਲ ਇਹਨਾਂ ਦਾ ਸੀ। ਜੀ ਜੀ ਇਹ ਜਿਹੜਾ ਇਹਨਾਂ ਕੋਲ ਮੋਟਰਸਾਈਕਲ ਸੀਗਾ ਉਹਨਾਂ ਸੀ ਇਹ ਸਿਕਿਉਰਿਟੀ ਪਲੇਟ ਸੀ ਜਿਹੜੀ ਤੁਸੀਂ ਸਹੀ ਗੱਲ ਕਹਿ ਰਹੇ ਹੋ ਸਾਰਿਆਂ ਨੂੰ ਲਗਾਉਣੀ ਚਾਹੀਦੀ ਹੈ ਉਹਦਾ ਸਾਡੀ ਵੀ ਸਿਕਿਉਰਿਟੀ ਵਾਧੀ ਹੈ ਔਰ ਸਾਡੀ ਗੱਡੀ ਦੀ ਵੀ ਸਿਕਿਉਰਿਟੀ ਵਾਧੀ ਹੈ। ਤੇ ਲਵਾਉਣੀ ਚ ਸਾਡੇ ਜਿਸ ਤਰ੍ਹਾਂ ਇਹਨਾਂ ਦੇ ਕੋਲ ਮੋਟਰਸਾਈਕਲ ਨੂੰ ਦੋ ਨੰਬਰ ਲੱਗੇ ਸੀ ਕਿਉਂ ਦੋ ਨੰਬਰ ਲੱਗੇ ਸੀ ਲੱਗਦਾ ਇਹ ਉਹ ਦੂਜਾ ਮੋਟਰਸਾਈਕਲ ਚੋਰੀ ਦਾ ਸੀ ਇਹ ਚੋਰੀ ਦਾ ਸੀ ਇਹ ਵੈਰੀਫਿਕੇਸ਼ਨ ਦਾ ਪਾਰਟ ਹੈਗਾ ਅਸੀਂ ਦੋਨੇ ਮੋਟਰਸਾਈਕਲ ਜਿਹੜੇ ਹੈਗੇ ਵੈਰੀਫਾਈ ਪਰ ਜਿੱਦਨ ਦੀ ਇਹਨਾਂ ਦੀ ਵੀਡੀਓ ਸਾਹਮਣੇ ਆਈ ਹੈ ਉਸ ਦਿਨ ਬਹੁਤ ਵੱਡਾ ਦਿਨ ਸੀ 크리스마ਸ ਦਾ ਦਿਨ ਸੀ ਉਹਨਾਂ ਨੇ ਕੋਕਿਆ ਜਾ ਰਿਹਾ ਕਿ ਪੁਲਿਸ ਵੱਲੋਂ ਬਹੁਤ ਜ਼ਿਆਦਾ ਨਾਕਾ ਬੰਦੀ ਵੀ ਕੀਤੀ ਗਈ ਆ ਪਰ ਇਹਨਾਂ ਦੇ ਵੱਲੋਂ ਸ਼ਰੀਆਮ ਜਿਸ ਤਰ੍ਹਾਂ ਹਥਿਆਰ ਦਿਖਾਇਆ ਗਿਆ ਤਾਂ ਕਿਸੇ ਵੀ ਤਰ੍ਹਾਂ ਦੀ ਕਾਰਵਾਈ ਪੁਲਿਸ ਵੱਲੋਂ ਨਾਕਾ ਬੰਦੀ ਦੇ ਉੱਪਰ ਨਹੀਂ ਦੇਖਿਆ ਗਿਆ ਉਹਨਾਂ ਨੂੰ ਦੇਖੋ ਮ ਕਿ ਪੁਲਿਸ ਦੇ ਲਿਮਿਟਡ ਰਿਸੋਰਸਸ ਨੇ ਲਿਮਿਟਡ ਮਨਪਾਵਰ ਹੈ। ਇਹ ਹਰ ਜਗ੍ਹਾ ਹਰ ਥਾਂ ਤੇ ਨਹੀਂ ਹੋ ਸਕਦੀ। ਪਰ ਤੁਸੀਂ ਇਸ ਚੀਜ਼ ਨੂੰ ਐਪਰੀਸ਼ੀਏਟ ਕਰੋ ਕਿ ਜਦੋਂ ਅੰਮ੍ਰਿਤਸਰ ਦੇ ਵਿੱਚ ਕ੍ਰਾਈਮ ਹੁੰਦਾ ਉਹਨੂੰ ਡਿਟੈਕਟ ਹੋ ਜਾਂਦਾ। ਇਹ ਦੁਨੀਆ ਦੇ ਵਿੱਚ ਕਿਤੇ ਵੀ ਕਿਸੇ ਵੀ ਫੋਰਸ ਹਰ ਜਗ੍ਹਾ 100% ਚੱਪੇ-ਚੱਪੇ ਤੇ ਕਦੇ ਪੁਲਿਸ ਹਾਜ਼ਰ ਨਹੀਂ ਹੋ ਸਕਦਾ। ਸੋ ਕ੍ਰਾਈਮ ਹੋਇਆ ਉਹਦੀ ਡਿਟੈਕਸ਼ਨ ਹੋ ਗਈ ਆ। ਹੁਣ ਤਾਂ ਆਪਣੇ ਕੋਲ ਸੀਸੀਟੀਵੀ ਆ ਗਏ, ਹੋਰ ਟੈਕਨੀਕਸ ਆ ਗਈਆਂ। ਉਹਨਾਂ ਸਾਰਿਆਂ ਨੂੰ ਵਰਤਦੇ ਹੋਏ ਅਸੀਂ ਉਹਨੂੰ ਡਿਟੈਕਟ ਕਰ ਲਿਆ। ਹਰ ਜਗ੍ਹਾ ਤੇ ਕਿਸੇ ਹਰ ਮੋੜ ਤੇ ਪੁਲਿਸ ਨਹੀਂ ਹਾਜ਼ਰ ਹੋ ਸਕਦੀ ਕਿਉਂਕਿ ਸਾਡੇ ਕੋ ਲਿਮਟਿਡ ਰਿਸੋਰਸਸ ਨੇ ਲਿਮਟਿਡ ਮਨਪਾਪ ਹਨ ਤੁਸੀਂ ਵੀ ਸਾਰੇ ਸਮਝ ਜਿਓ ਕਿ ਐਡੇ ਵੱਡੇ ਸ਼ਹਿਰ ਦੇ ਵਿੱਚ ਤਾਂ ਹੈਗਾ ਹਰ ਜਗ੍ਹਾ ਤੇ ਨਹੀਂ ਹੋ ਸਕਦੀ ਇੱਕ ਛੋਟਾ ਜਿਹਾ ਇਨਸੀਡੈਂਟ ਕੁਝ ਸੈਕਿੰਡ ਦਾ ਇੱਕ ਜਗ੍ਹਾ ਤੇ ਹੋ ਗਿਆ ਸੋ ਉਹਦੇ ਲਈ ਆਪਾਂ ਜਿਹ ਉਹਨੂੰ ਡਿਟੈਕਟ ਕਰ ਲਿਆ ਇਸ ਤਿੰ ਸਾਡੀ ਬਹੁਤ ਵੱਡੀ ਉਪਲਬਧੀ ਸਮਝਦਾ ਮੈਂ ਤੁਹਾਨੂੰ ਜੇ ਹੋਇਆ ਤਾਂ ਡਿਟੈਕਟ ਹੋ ਗਿਆ ਇਹ ਜਰ ਜ਼ਿਆਦਾਤਰ ਖਡੂਣਾ ਪਸੂਲ ਨਾਲ ਹੀ ਸਾਰੀ ਇਹ ਗੱਲ ਦਾ ਤਾਂ ਅੱਗੇ ਵੀ ਹੋਈ ਹੈ ਬਚੇ ਬੰਦੇ ਫੜੇਗੇ ਖਡੂਣਾ ਪਸੂਲ ਲਾ ਪੜੇਗੀ ਹੈ ਇਹਦੇ ਬਦੂ ਤੁਸੀਂ ਕੀ ਕਰਨਾ ਚਾਹੀਦਾ ਦੇਖੋ ਖਡੂਣਾ ਪਸੂਲ ਮਾਰੇ ਸਾਰਿਆਂ ਨੂੰ ਇਹੀ ਕਹਾਂਗਾ ਕਿ ਜਦੋਂ ਜੇ ਕ੍ਰਾਈਮ ਕਰਦੇ ਆ ਤਾਂ ਫਿਰ ਤਾਂ ਅਫੈਂਸ ਹੋਣਾ ਹੀ ਹੋਣਾ ਇਹਨੂੰ ਨਾ ਹੀ ਕਰੋ ਇਹ ਬੱਚੇ ਹੈਗੇ ਤਾਂ ਬੱਚਿਆਂ ਦੇ ਨਾ ਹੁਣ ਉਹ ਕੀ ਕਹਿਣਗੇ ਕਸਲੇ ਲੈ ਕੇ ਫਿਰ ਚਲੋ ਥੈਂਕ ਯੂ ਚਲੋ